ਡੇਢ ਸੌ ਗ੍ਰਾਮ ਲਵਾਂਗੇ ਹਰਾ ਧਨੀਆ, ਇਹਨੂੰ ਕੱਚੀਆਂ ਜਿਹੀਆਂ ਡੰਡੀਆਂ ਦੇ ਸਮੇਤ ਲੈ ਲਿਓ। ਪੰਜਾਹ ਤੋਂ ਸੱਠ ਗ੍ਰਾਮ ਲਵਾਂਗੇ ਪੁਦੀਨੇ ਦੇ ਪੱਤੇ, ਦਸ ਪੰਦਰਾਂ ਲਏ ਆਪਾਂ ਪਾਲਕ ਦੇ ਪੱਤੇ। ਤਿੰਨਾਂ ਚੀਜ਼ਾਂ ਨੂੰ ਕਿਸੇ ਵੀ ਇੱਕ ਭਾਂਡੇ ਦੇ ਵਿੱਚ ਪਾ ਕੇ ਉੱਪਰ ਦੀ ਇਹਦੇ ਗਰਮ-ਗਰਮ ਪਾਣੀ ਪਾ ਦਿਓ। ਇੱਕ ਮਿੰਟ ਲਈ ਇਹਦੇ ਵਿੱਚ ਡਿੱਪ ਕਰਿਓ। ਨਾਲ ਦੀ ਨਾਲ ਇਹਨਾਂ ਨੂੰ ਤੁਸੀਂ ਕੱਢ ਕੇ ਠੰਡੇ ਠਾਰ ਆਈਸ ਵਾਲੇ ਪਾਣੀ ਵਿੱਚ ਪਾ ਦਿਓ ਤਾਂ ਕਿ ਇਹਦਾ ਕੁਕਿੰਗ ਪ੍ਰੋਸੀਜਰ ਇੱਥੇ ਹੀ ਰੁਕ ਜੇ, ਕਿਉਂਕਿ ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਉਣਾਗਾ। ਉਸ ਤੋਂ ਬਾਅਦ ਆਪਾਂ ਇਹਨੂੰ ਕੱਢ ਕੇ ਚੰਗੀ ਤਰ੍ਹਾਂ ਨਿਚੋੜ ਲਾਂਗੇ। ਜੇ ਡੰਡੀ ਕੋਈ ਮੋਟੀ ਲੱਗੇ ਤਾਂ ਉਹਨੂੰ ਕੱਢ ਦਿਓ। ਉਸ ਤੋਂ ਬਾਅਦ ਇੱਕ ਜੱਗ ਵਿੱਚ ਪਾ ਕੇ ਚਾਰ ਤੋਂ ਪੰਜ ਪਾਵਾਂਗੇ ਹਰੀਆਂ ਮਿਰਚਾਂ, ਅੱਧਾ ਇੰਚ ਦਾ ਟੁਕੜਾ ਪਾਇਆ ਅਦਰਕ ਦਾ, ਜ਼ਰੂਰਤ ਮੁਤਾਬਕ ਪਾਵਾਂਗੇ ਨਮਕ, ਤਿੰਨ ਚਾਰ ਟੁਕੜੇ ਪਾਵਾਂਗੇ ਆਈਸ ਦੇ ਤੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਇੱਕ ਦੋ ਚਮਚ ਤੁਸੀਂ ਪਾਣੀ ਦੇ ਵੀ ਪਾ ਸਕਦੇ ਹੋ। ਫਿਰ ਵਿੱਚ ਪਾਇਓ ਫਲੇਵਰ ਲਈ ਕਾਲਾ ਨਮਕ, ਜੀਰਾ ਪਾਊਡਰ, ਉੱਪਰ ਦੀ ਨਿਚੋੜ ਦਾਂਗੇ ਇੱਕ ਨਿੰਬੂ। ਜਿੰਨੀ ਕਿ ਗਾੜੀ ਪਤਲੀ ਕਰਨੀ ਹੋਵੇ ਜ਼ਰੂਰਤ ਮੁਤਾਬਕ ਪਾਣੀ ਪਾ ਲਿਓ, ਚੰਗੀ ਤਰ੍ਹਾਂ ਮਿਕਸ ਕਰ ਦਿਓ। ਹੋਟਲ ਰੈਸਟੋਰੈਂਟ ਸਟਾਈਲ ਚਟਨੀ ਬਣ ਕੇ ਤਿਆਰ ਹੈ। ਦੋ ਤੋਂ ਤਿੰਨ ਦਿਨ ਤੱਕ ਇਹਦਾ ਕਲਰ ਇਸੇ ਤਰ੍ਹਾਂ ਹੀ ਰਹੂਗਾ। ਫਿਰ ਲੈ ਲਿਓ ਫਰੈਸ਼ ਦਹੀਂ, ਵਿੱਚ ਪਾਇਓ ਕਾਲਾ ਨਮਕ, ਜੀਰਾ ਪਾਊਡਰ, ਚਾਟ ਮਸਾਲਾ ਪਾ ਕੇ ਇੱਕ ਦੋ ਚਮਚ ਪਾਵਾਂਗੇ ਹਰੀ ਚਟਨੀ ਦੇ, ਜਿੰਨਾ ਕੁ ਤਿੱਖਾ ਤੁਹਾਨੂੰ ਪਸੰਦ ਹੈ। ਚੰਗੀ ਤਰ੍ਹਾਂ ਮਿਕਸ ਕਰ ਦਿਓ। ਬਹੁਤ ਹੀ ਮਜ਼ੇਦਾਰ ਦੋ ਤਰ੍ਹਾਂ ਦੀਆਂ ਚਟਨੀਆਂ ਤਿਆਰ ਹੈ। ਟਰਾਈ ਕਰਕੇ ਜ਼ਰੂਰ ਦੇਖਿਓ। ਧੰਨਵਾਦ।